ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਭ ਸੰਗਤਾਂ ਦੇ ਨਾਲ ਕਥਾ ਵਿਚਾਰ ਸਾਂਝੇ ਕਰ ਰਹੇ ਹਾਂ, ਪੰਜ ਵੱਡੇ ਵਿਕਾਰ ਕਿਹੜੇ ਹਨ? ਹਰੇਕ ਧਰਮ ਨੇ ਕੁਝ ਵਿਕਾਰ ਮਿੱਥੇ ਹਨ, ਜਿਨ੍ਹਾਂ ਤੋਂ ਉਸ ਧਰਮ ਦੇ ਮੰਨਣ ਵਾਲਿਆਂ ਨੂੰ ਬਚਣ ਦੀ ਹਦਾਇਤ ਕੀਤੀ ਜਾਂਦੀ ਹੈ। ਈਸਾਈ ਮੱਤ ਵਿੱਚ ਸੱਤ ਬੱਜਰ ਪਾਪ ਦੱਸੇ ਜਾਂਦੇ ਹਨ। ਸਿੱਖ ਧਰਮ ਅਨੁਸਾਰ ਰੱਬ ਦੇ ਕਾਨੂੰਨ ਦੀ ਜਾਣ ਬੁੱਝ ਕੇ ਉਲੰਘਣਾ ਕਰਨੀ ਜਾਂ ਸਦਾਚਾਰ ਦੇ ਨੇਮਾਂ ਦੀ ਪਾਲਣਾ ਨਾ ਕਰਨੀ ਪਾਪ ਹੈ। ਵਿਕਾਰ ਤੋਂ ਬਚਣ ਲਈ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਵਿਕਾਰ ਕੀ ਹੈ ਅਤੇ ਇਸ ਗੱਲ ਦਾ ਪੱਕਾ ਇਰਾਦਾ ਹੋਣਾ ਚਾਹੀਦਾ ਹੈ ਕਿ ਅਸਾਂ ਵਿਕਾਰਾਂ ਤੇ ਕਾਬੂ ਪਾਉਣਾ ਹੈ। ਸਿੱਖ ਧਰਮ ਵਿੱਚ ਪੰਜ ਵੱਡੇ ਵਿਕਾਰ ਦੱਸੇ ਗਏ ਹਨ: ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਇਹ ਮਨੁੱਖ ਦੇ ਵੱਡੇ ਵੈਰੀ ਹਨ ਤੇ ਇਸ ਨੂੰ ਬਹੁਤ ਦੁੱਖ ਦਿੰਦੇ ਹਨ। ਜਦੋਂ ਇਹ ਵਿਕਾਰ ਸਰੀਰ ਵਿੱਚ ਵਸਦੇ ਹੋਣ ਤਾਂ ਫਿਰ ਪ੍ਰਭੂ ਦਾ ਨਾਮ ਉੱਥੇ ਕਿਵੇਂ ਆ ਸਕਦਾ ਹੈ? ਕਾਮ ਇੱਕ ਬਹੁਤ ਹੀ ਘੋਰ ਪਾਪ ਹੈ ਅਤੇ ਇਸ ਵਿੱਚੋਂ ਸ਼ਰਮਿੰਦਗੀ ਤੇ ਮੁਸੀਬਤ ਤੋਂ ਸਿਵਾਏ ਹੋਰ ਕੁਝ ਨਹੀਂ ਲੱਭਦਾ। ਸਿੱਖ ਧਰਮ ਵਿੱਚ ਗ੍ਰਸਤੀ ਨੂੰ ਆਪਣੀ ਪਤਨੀ ਨਾਲ ਸਧਾਰਨ ਤੌਰ ਤੇ ਲਿੰਗ ਸੰਬੰਧ ਰੱਖਣ ਦੀ ਆਗਿਆ ਹੈ, ਪਰ ਕਿਸੇ ਹੋਰ ਇਸਤਰੀ ਨਾਲ ਅਜਿਹੇ ਸੰਬੰਧ ਰੱਖਣ ਦੀ ਸਖਤ ਮਨਾਹੀ ਹੈ। ਸਪਸ਼ਟ ਹੈ ਕਿ ਕਾਮ ਵਿੱਚ ਗ੍ਰਸਤ ਹੋਣ ਤੇ ਵਿਭਚਾਰੀ ਹੋਣ ਤੇ ਸਖਤ ਪਾਬੰਦੀ ਹੈ। ਗੁਰੂ ਅਰਜਨ ਦੇਵ ਜੀ ਕਾਮੀ ਪੁਰਸ਼ ਨੂੰ ਸਖਤ ਤਾੜਨਾ ਕਰਦੇ ਹਨ। ਰੇ ਨਰ ਕਾਏ ਪਰ ਗ੍ਰਹਿ ਜਾਏ, ਕੁਚਲ ਕਠੋਰ ਕਾਮ ਗਰਦਭ, ਤੁਮ ਨਹੀਂ ਸੁਨਿਓ ਧਰਮ ਰਾਏ। ਮਨ ਦੇ ਭਟਕ ਪੈਣ ਨੂੰ ਕ੍ਰੋਧ ਕਹਿੰਦੇ ਹਨ, ਜਿਸ ਕਾਰਨ ਲੜਾਈ ਝਗੜੇ ਤੇ ਮਾਰੂ ਦੰਗੇ ਫਸਾਦ ਹੁੰਦੇ ਹਨ। ਸਬਰ ਤੇ ਖਿਮਾ ਗੁਣਾਂ ਨਾਲ ਕ੍ਰੋਧ ਨੂੰ ਜਿੱਤਿਆ ਜਾ ਸਕਦਾ ਹੈ। ਪ੍ਰਭੂ ਹਰੇਕ ਦੇ ਦਿਲ ਵਿੱਚ ਵਸਦਾ ਹੈ, ਇਸ ਲਈ ਕਿਸੇ ਮਨੁੱਖ ਦੇ ਮਨ ਨੂੰ ਦੁਖਾਣਾ ਉਸ ਵਿੱਚ ਵਸਦੇ ਰੱਬ ਨੂੰ ਦੁਖਾਣ ਦੇ ਤੁਲ ਹੈ। ਬਾਬਾ ਫਰੀਦ ਜੀ ਕਹਿੰਦੇ ਹਨ, ਜੇ ਤੂੰ ਪ੍ਰਿਆ ਦੀ ਸਿੱਕ ਹਿਆਉ ਨ ਠਾਹੇ ਕਹੀਦਾ। ਧਨ ਦੌਲਤ ਦੀ ਤ੍ਰਿਸ਼ਨਾ ਤੇ ਲਾਭ ਦੀ ਇੱਛਾ ਲੋਭ ਹੈ। ਹੱਕ ਹਲਾਲ ਦੀ ਕਮਾਈ ਕਰਨ ਤੇ ਯੋਗ ਸਾਧਨ ਦੁਆਰਾ ਮਾਇਆ ਖਰਚ ਕਰਨਾ ਤਾਂ ਜਾਇਜ਼ ਹੈ, ਪਰ ਇਤਰਾਜ਼ ਯੋਗ ਗੱਲ ਹੈ ਮਾਇਆ ਨਾਲ ਹੱਦੋਂ ਵੱਧ ਪਿਆਰ, ਖਾਸ ਤੌਰ ਤੇ ਉਸ ਮਾਇਆ ਨਾਲ ਜੋ ਕਿ ਧੋਖੇ ਠੱਗੀ ਤੇ ਨਾਜਾਇਜ਼ ਤਰੀਕਿਆਂ ਨਾਲ ਇਕੱਠੀ ਕੀਤੀ ਗਈ ਹੋਵੇ। ਹੁਕਮ ਹੈ, ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜ ਅੰਧ, ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ। ਤ੍ਰਿਸ਼ਨਾ ਨੂੰ ਸੰਤੋਖ ਨਾਲ ਜਿੱਤਿਆ ਜਾ ਸਕਦਾ ਹੈ। ਨਾਲੇ ਹੱਦੋਂ ਵੱਧ ਦੌਲਤ ਐਸ਼ ਇਸ਼ਰਤ ਦੀ ਇੱਛਾ ਉਤਪੰਨ ਕਰਦੀ ਹੈ, ਜਿਸ ਤੋਂ ਵਿਕਾਰ ਹੀ ਪੈਦਾ ਹੁੰਦੇ ਹਨ। ਪਤਨੀ, ਬੱਚਿਆਂ ਤੇ ਪਦਾਰਥ ਵਸਤਾਂ ਨਾਲ ਹੱਦੋਂ ਵੱਧ ਲਗਾਅ ਮੋਹ ਹੈ। ਆਪਣੇ ਸਾਕ ਸੰਬੰਧੀਆਂ ਤੇ ਸਨੇਹੀਆਂ ਨੂੰ ਇਹ ਸਮਝੋ ਕਿ ਤੁਹਾਡੇ ਕੋਲ ਅਮਾਨਤ ਹਨ ਤੇ ਤੁਸਾਂ ਉਹਨਾਂ ਦੀ ਸੇਵਾ ਕਰਨੀ ਹੈ। ਉਹ ਸਦਾ ਲਈ ਤੁਹਾਡੇ ਨਹੀਂ ਰਹਿ ਸਕਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹੰਕਾਰ ਪੰਜਾਂ ਹੀ ਵਿਕਾਰਾਂ ਵਿੱਚੋਂ ਸਭ ਤੋਂ ਭੈੜਾ ਹੈ। ਇਸ ਵਿੱਚ ਹੱਦੋਂ ਵੱਧ ਘਮੰਡ, ਫੋਕਾ ਅਭਿਮਾਨ, ਹੈਂਕੜ ਆ ਜਾਂਦੇ ਹਨ। ਹਉਮੈ ਦਾ ਪ੍ਰਗਟਾਵਾ ਹੀ ਤਾਂ ਹੰਕਾਰ ਹੈ। ਹੰਕਾਰ ਦਾ ਇਲਾਜ ਨਿਮਰਤਾ ਹੈ। ਨਿਮਰਤਾ ਖਿਮਾ ਤੇ ਦਇਆ ਦੀ ਸਾਂਝ ਹੈ। ਇੱਕ ਸੱਚਾ ਸਿੱਖ ਆਪਣੇ ਆਪ ਨੂੰ ਦੂਜਿਆਂ ਦੀ ਚਰਨ ਧੂੜ ਸਮਝਦਾ ਹੈ। ਜੇ ਗੁਰੂ ਦੀ ਕਿਰਪਾ ਹੋ ਜਾਵੇ ਤਾਂ ਇਹ ਪੰਜੇ ਵਿਕਾਰ ਜੱਗ ਆਸੂ ਦੇ ਸੇਵਕ ਬਣ ਜਾਂਦੇ ਹਨ। ਫਿਰ ਇਹ ਮਨੁੱਖ ਉੱਪਰ ਕਾਬੂ ਨਹੀਂ ਪਾਉਂਦੇ, ਸਗੋਂ ਉਸ ਦੇ ਆਗਿਆਕਾਰੀ ਹੋ ਕੇ ਸੇਵਾ ਕਰਦੇ ਹਨ। ਗੁਰਵਾਕ ਹੈ, ਰਾਖ ਲਈ ਆਪਣੀ ਕਿਰਪਾ ਧਾਰ, ਪੰਚ ਦੂਤ ਭਾਗੇ ਬਿਕਰਾਲ। ਜੂਐ ਜਨਮ ਨ ਕਬਹੂ ਹਾਰ, ਨਾਨਕ ਅੰਗ ਕੀਆ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।